ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼ਿਵ ਮੰਦਰ ਅਤੇ ਦਰਬਾਰ ਸਈਅਦ ਸ਼ੇਖ ਅਲੀ ਸਾਹਿਬ ਜੀ ਦਾ 45ਵਾਂ ਸਾਲਾਨਾ ਉਰਸ ਮੁਬਾਰਕ 10 ਜੁਲਾਈ 2025 ਬਾਬਾ ਬਿੱਲੇ ਸ਼ਾਹ ਕਾਦਰੀ ਜੀ ਦੀ ਸਰਪ੍ਰਸਤੀ ਅਤੇ ਪ੍ਰਬੰਧਕ ਕਮੇਟੀ ਦੀ ਅਗਵਾਈ ਹੇਠ ਬੱਸ ਸਟੈਂਡ ਅੰਮ੍ਰਿਤਸਰ ਨੇੜੇ ਆਈਡੀਐਚ ਅਤੇ ਨਿਊ ਆਈਡੀਐਚ ਮਾਰਕੀਟ ਵਿਖੇ ਬੜੀ ਸ਼ਰਧਾ ਤੇ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਹੈ। ਉਰਸ ਮੁਬਾਰਕ ਮੇਲੇ ਦੇ ਸਿਲਸਿਲੇ ਵਿੱਚ ਵਿਸ਼ੇਸ਼ ਰੂਹਾਨੀ ਸਮਾਗਮ, ਕਵਾਲੀਆਂ, ਲੰਗਰ ਪ੍ਰਸਾਦ ਤੇ ਅਰਦਾਸ ਆਦਿ ਕਰਵਾਏ ਜਾ ਰਹੇ ਹਨ। ਦੂਰ ਦਰਾਜ਼ ਤੋਂ ਹਜ਼ਾਰਾਂ ਦੀ ਗਿਣਤੀ ਵਿੱਚ ਭਗਤ ਜਨ ਦਰਬਾਰ ਵਿਖੇ ਹਾਜ਼ਰੀ ਭਰ ਰਹੇ ਹਨ ਅਤੇ ਆਪਣੀ ਸ਼ਰਧਾ ਪ੍ਰਗਟ ਕਰ ਰਹੇ ਹਨ। ਇਸ ਰੂਹਾਨੀ ਸਮਾਗਮ ਨੂੰ ਸਫਲ ਬਣਾਉਣ ਲਈ ਸਥਾਨਕ ਸੰਗਤ, ਪ੍ਰਬੰਧਕ ਮੈਂਬਰ ਅਤੇ ਸੇਵਾਦਾਰਾਂ ਵੱਲੋਂ ਵੱਡੀ ਲਗਨ ਅਤੇ ਭਾਵਨਾਵਾਂ ਨਾਲ ਸੇਵਾ ਨਿਭਾਈ ਜਾ ਰਹੀ ਹੈ। ਇਸ ਮੌਕੇ ਤੇ ਅੱਜ ਮਹਿੰਦੀ ਦੀ ਰਸਮ ਅਦਾ ਕੀਤੀ ਗਈ। ਅੰਮ੍ਰਿਤਸਰ ਤੋਂ ਪੱਤਰਕਾਰ ਵਿਸ਼ਾਲ ਸ਼ਰਮਾ ਦੀ ਖਾਸ ਰਿਪੋਰਟ।
ਜਿੱਥੇ ਵੀ ਕਰਮ ਹੋਵੇ, ਉੱਥੇ ਚੜ੍ਹੀ ਰਹਿੰਦੀ। ਵੀ ਕਰਮ ਹੋਵੇ, ਜਿਹੜਾ ਰਵੇ ਸਰਕਾਰ ਨੂੰ ਯਾਦ ਕਰਦਾ, ਉਹ ਗੁੱਡੀ ਉਹਦੀ ਅਸਮਾਨਾਂ ਤੇ ਚੜ੍ਹੀ ਰਹਿੰਦੀ ਸਰਦਾਰ। ਨਬੀ ਕਰੀਮ ਦੀ ਬਾਰਗਾਹ ਵਿੱਚ ਤੇਰਾ ਦਰ ਹੋਵੇ।
ਆਪਣਾ ਬਣਾ ਕੇ ਰੱਖ ਮਾਲਕਾ, ਤੇਰੀ ਕਰਮ ਨਵਾਜ਼ੀ ਹੋਵੇ, ਤੁਹਾਡੀ ਕਰਮ ਨਵਾਜ਼ੀ ਕਰੇ, ਬਰਕਤਾਂ ਪਾਵੇ ਘਰ ਦੇ ਵਿੱਚ। ਜੇ ਕਿਸੇ ਤਰ੍ਹਾਂ ਦੀ ਕੋਈ ਬਿਮਾਰੀ ਹੈ, ਸਰਕਾਰ ਜਾਰੀ ਕਰੇ, ਆਪਣਾ ਕਰਮ ਨਵਾਜ਼ੀ ਕਰੇ। ਮੈਂ ਬਿੱਲੇ ਸ਼ਾਹ ਜੀ ਕਾਦਰੀ, ਕਾਦਰੀ ਸਿਲਸਿਲਾ ਆਪਣਾ। ਅੱਜ ਅਸੀਂ ਸੈਯਦ ਸ਼ੇਖ ਅਲੀ ਸਾਹਿਬ ਦਰਬਾਰ ਆਈਡੀਐਚ ਮਾਰਕੀਟ ਅੰਮ੍ਰਿਤਸਰ ਦੇ ਵਿੱਚ 45ਵਾਂ ਉਰਸ ਮਨਾ ਰਹੇ ਹਾਂ। ਬੜੀ ਧੂਮ-ਧਾਮ ਦੇ ਨਾਲ ਮਨਾ ਰਹੇ ਹਾਂ। ਅੱਜ ਦੀ ਰਸਮ ਜਿਹੜੀ ਹੈ, ਸਾਡੀ ਮਹਿੰਦੀ ਡੋਰੀ ਦੀ ਰਸਮ ਹੈ, ਜਿਹੜੀ ਬੜੀ ਧੂਮ-ਧਾਮ ਦੇ ਨਾਲ ਮਨਾਈ ਜਾ ਰਹੀ ਹੈ। ਦੂਰੋਂ ਦੂਰੋਂ ਸੰਤ ਆਉਂਦੇ ਨੇ। ਇਸ ਤੋਂ ਇਲਾਵਾ ਸ਼ਹਿਰ ਦੇ ਪਤਵੰਤੇ ਸੱਜਣ, ਉਹ ਵੀ ਆਪਣਾ ਆਉਂਦੇ ਆ। ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ ਇੱਥੇ ਦਰਬਾਰ ਤੇ, ਤੇ ਆਪਣੇ ਝੋਲੀਆਂ ਭਰਦੀਆਂ ਨੇ। ਦੋਸਤੋ, ਇੱਕ ਮੈਂ ਗੱਲ ਕਰਨਾ ਚਾਹੁੰਦਾ, ਇਹ ਦਰਬਾਰ ਅੱਜ ਦਾ ਨਹੀਂ ਹੈ, ਇਹ ਸੰਨ 47 ਤੋਂ ਪਹਿਲਾਂ ਦਾ ਇਹ ਦਰਬਾਰ ਹੈ। ਜਦੋਂ ਦੇਸ਼ ਆਜ਼ਾਦ ਹੋਇਆ, ਪਾਕਿਸਤਾਨ ਬਣਿਆ, ਉਸ ਤੋਂ ਪਹਿਲਾਂ ਦਾ ਇਹ ਦਰਬਾਰ ਹੈ। ਇਹ ਮਾਰਕੀਟ ਵੀ ਉਸ ਵੇਲੇ ਨਹੀਂ ਸੀ ਜਦੋਂ ਦਾ ਇਹ ਦਰਬਾਰ ਹੈ। ਤੇ ਮੈਨੂੰ ਇੱਥੇ ਸੇਵਾ ਕਰਦੇ ਕਰਦੇ 45 ਸਾਲ ਹੋ ਗਏ ਆ। ਉਸ ਤੋਂ ਪਹਿਲਾਂ ਵੀ ਦੂਸਰੇ ਸੇਵਾ ਕਰਦੇ ਸਨ, ਲੇਕਿਨ ਜਿਹੜੀ ਮੇਰੀ ਸੇਵਾ ਲੱਗੀ, ਮੈਨੂੰ ਇੱਥੇ 45 ਸਾਲ ਹੋ ਗਏ ਨੇ ਸੇਵਾ ਕਰਦੇ ਕਰਦੇ। ਤੇ ਦਰਬਾਰ ਦੇ ਬਹੁਤ ਰੌਣਕਾਂ ਲੱਗਦੀਆਂ ਨੇ। ਹਰ ਕੋਈ ਜਿਹੜਾ ਆਉਂਦਾ ਹੈ, ਸੰਗਤ ਆਉਂਦਾ, ਸਵਾਲੀ ਆਉਂਦਾ ਹੈ, ਸਰਕਾਰ ਉਹਨਾਂ ਦੀਆਂ ਝੋਲੀਆਂ ਭਰਦੀਆਂ ਨੇ। ਮੇਰੇ ਪਿਤਾ ਜੀ ਦੱਸਦੇ ਹੁੰਦੇ ਸਨ ਕਿ ਵੀ ਇਹ ਦਰਬਾਰ ਜਿਹੜਾ ਜਦੋਂ ਇੱਥੇ ਸੀ ਤੇ ਇਹ ਜਦੋਂ ਬੱਸ ਸਟੈਂਡ ਨਵਾਂ ਬਣਿਆ ਇੱਥੇ, ਤੇ ਕਹਿੰਦੇ ਟੈਂਕੀ ਦਾ ਪਾਣੀ ਨਹੀਂ ਸੀ ਚੜ੍ਹਦਾ, ਤੇ ਫਿਰ ਉਹਨਾਂ ਨੇ ਇੱਥੇ ਮੰਨਣਾ ਸ਼ੁਰੂ ਕੀਤਾ ਤੇ ਟੈਂਕੀ ਦਾ ਪਾਣੀ ਵੀ ਚੜ੍ਹ ਗਿਆ। ਇਸ ਤੋਂ ਇਲਾਵਾ ਕਹਿੰਦੇ ਵੀ ਇੱਥੇ ਜਿਹੜੇ ਰੈਬੀਜ਼, ਜਿਨ੍ਹਾਂ ਨੂੰ ਕੁੱਤੇ ਕੱਟਦੇ ਸਨ, ਜਿਹੜੀ ਆਈਡੀਐਚ ਹੋਸਪਿਟਲ ਸੀ, ਉਹ ਇੱਥੇ ਦਾਖਲ ਕਰਦੇ ਸਨ। ਤੇ ਕਈ ਮਰੀਜ਼ ਜਿਹੜੇ ਸਨ, ਉਹ ਇੱਦਾਂ ਹੀ ਬਾਬਾ ਜੀ ਠੀਕ ਕਰਦੇ, ਕਹਿੰਦੇ ਵੀ ਜਾ ਵੀ ਤੂੰ ਠੀਕ ਹੈ। ਕਈ ਮਰੀਜ਼ਾਂ ਨੇ ਦੱਸਿਆ ਕਿ ਵੀ ਅਸੀਂ ਤਾਂ ਠੀਕ ਹੋ ਗਏ, ਸਾਨੂੰ ਬਾਬਾ ਜੀ ਨੇ ਕਹਿ ਤਾ। ਤੇ ਦੋਸਤੋ, ਇਹ ਬਹੁਤ ਪੁਰਾਣੀ ਜਗ੍ਹਾ ਆ ਤੇ ਆਪਣਾ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ ਅਤੇ ਮੈਂ ਆਪਣਾ ਸਾਰੇ ਦੋਸਤਾਂ ਨੂੰ ਅਤੇ ਸੰਗਤ ਨੂੰ ਇਹੋ ਹੀ ਕਹਿੰਦਾ ਕਿ 10 ਜੁਲਾਈ ਨੂੰ ਧੂਮ ਧਾਮ ਦੇ ਨਾਲ ਆਉਣ, ਸੱਜ ਸੱਜ ਕੇ ਆਉਣ ਅਤੇ ਸਰਕਾਰ ਦੇ ਦਰਬਾਰ 'ਤੇ ਆ ਕੇ ਆਪਣੀਆਂ ਝੋਲੀਆਂ ਭਰਨ।
ਬਾਬਾ ਜੀ, ਕਿੰਨਵਾਂ ਮੇਲਾ?
ਇਹ 45ਵਾਂ ਮੇਲਾ ਅਸੀਂ ਮਨਾ ਰਹੇ ਹਾਂ ਬੜੀ ਧੂਮ ਧਾਮ ਦੇ ਨਾਲ। ਹਰ ਸਾਲ ਮੇਲੇ ਦੀ ਰੌਣਕ ਵੀ ਵੱਧਦੀ ਆ ਅਤੇ ਸੰਗਤ ਵੀ ਵੱਧਦੀ ਆ।
ਸੰਗਤਾਂ ਵਾਸਤੇ ਕੀ ਪ੍ਰਬੰਧ ਕੀਤੇ ਗਏ ਨੇ?
ਸੰਗਤਾਂ ਵਾਸਤੇ ਲੰਗਰ ਦਾ ਪ੍ਰਬੰਧ ਕੀਤਾ ਗਿਆ, ਇਸ ਤੋਂ ਇਲਾਵਾ ਪਾਣੀ ਦਾ ਪ੍ਰਬੰਧ ਕੀਤਾ ਗਿਆ, ਸੌਣ ਬਹਿਣ ਦਾ ਪ੍ਰਬੰਧ ਕੀਤਾ ਗਿਆ, ਵੀ ਕਿਸੇ ਤਰ੍ਹਾਂ ਦੀ ਵੀ ਕੋਈ ਜੇ ਪ੍ਰੋਬਲਮ ਆਉਂਦੀ ਹੈ ਜਾਂ ਕੋਈ ਕਿਸੇ ਤਰ੍ਹਾਂ ਦੀ ਕੋਈ ਆਪਣਾ ਹੈਲਥ ਦੀ ਕੋਈ ਪ੍ਰੋਬਲਮ ਆਉਂਦੀ ਹੈ, ਉਹਨਾਂ ਵਾਸਤੇ ਵੀ ਅਸੀਂ ਜਿਹੜੇ ਹੈਲਥ ਵਿਭਾਗ ਹੈ ਜਾਂ ਦੂਸਰੇ ਵਿਭਾਗ ਹੈ, ਉਹਨਾਂ ਨੂੰ ਅਸੀਂ ਸੂਚਿਤ ਕੀਤਾ ਗਿਆ ਕਿ ਵੀ ਜੇ ਅਚਾਨਕ ਜੇ ਕੋਈ ਐਮਰਜੈਂਸੀ ਹੁੰਦੀ ਹੈ ਤਾਂ ਉਹ ਵੀ ਆਪਣਾ ਕਵਰ ਕਰਨਗੇ, ਉਹ ਵੀ ਆਪਣੀ ਡਿਊਟੀਆਂ ਨਿਭਾਉਣਗੇ।
ਕੀ ਕਹਿਣਾ ਚਾਹੋਗੇ ਜਿਹੜਾ ਦਰਗਾਹ ਦਾ ਮੇਲਾ ਹੈ?
ਮੇਰਾ ਨਾਮ ਸੁਖਪਾਲ ਹੈ ਜੀ। ਇੱਥੇ ਜੀ 45ਵਾਂ ਮੇਲਾ ਮਨਾਇਆ ਜਾ ਰਿਹਾ ਜੀ। ਅੱਜ ਮਹਿੰਦੀ ਦੀ ਰਸਮ ਸੀਗੀ, ਜਿਹੜੀ ਕਿ ਦੂਰੋਂ ਨੇੜਿਓਂ ਸੰਗਤਾਂ ਹੁੰਮ ਹੁਮਾ ਕੇ ਪਹੁੰਚੀਆਂ ਜੀ। ਹਰ ਤਰ੍ਹਾਂ ਦਾ ਅਰੇਂਜਮੈਂਟ ਹੈ।
ਤੇ ਮੇਲਾ ਕਿੰਨੀ ਤਰੀਕ ਨੂੰ ਜੀ?
ਮੇਲਾ 10 ਜੁਲਾਈ ਦਾ ਜੀ। ਸਾਰਿਆਂ ਨੂੰ, ਸਾਰੇ ਸੱਜਣਾਂ ਨੂੰ ਇੱਥੇ ਅਪੀਲ ਕੀਤੀ ਜਾਂਦੀ ਹੈ ਕਿ ਹੁੰਮ ਹੁਮਾ ਕੇ ਪਹੁੰਚਣ, ਸੰਤਾਂ ਦਾ ਆਸ਼ੀਰਵਾਦ ਪ੍ਰਾਪਤ ਕਰਨ।
ਦਰਬਾਰ
IDH market, new IDH, IDH market ਨੇੜੇ ਬੱਸ ਸਟੈਂਡ, ਪੈਟਰੋਲ ਪੰਪ ਦੀ ਬੈਕ ਸਾਈਡ।
ਤੇ ਕਿੰਨਵਾਂ ਮੇਲਾ ਜੀ?
45ਵਾਂ ਮੇਲਾ ਜੀ।
ਠੀਕ।
ਬਿੱਲੇ ਸ਼ਾਹ ਦਾ ਮੁਰੀਦ।
ਸ਼ੁਰੂ ਤੇ ਕਰ ਲੈਣਾ ਦਰਬਾਰ ਤੋਂ। ਹਾਂਜੀ, ਨਾਮ ਬੋਲੋ ਜੀ ਪਹਿਲੇ।
ਮੈਂ ਸਰਕਾਰ ਬਾਬਾ ਬਿੱਲੇ ਸ਼ਾਹ ਦਾ ਮੁਰੀਦ ਬਿੱਲੂ ਬੋਲਦਾ ਜੀ।
ਹਾਂਜੀ, ਕੀ
ਸਰਕਾਰ ਦਾ ਦਰਬਾਰ ਦੇ ਵਿੱਚ ਅੱਜ 45ਵਾਂ ਮੇਲਾ ਜੋ ਕਿ ਉਰਫ ਉਹ ਵਜਾਇਆ ਜਾ ਰਿਹਾ। ਬਹੁਤ ਖੁਸ਼ੀਆਂ ਦੇ ਨਾਲ ਸੰਗਤਾਂ ਆਈਆਂ। ਉਹ ਸੰਤ, ਸਾਡੇ ਸੰਤ ਵੀ ਬਾਹਰੋਂ ਆ ਰਹੇ ਨੇ ਸਰਕਾਰ ਦੇ ਚਰਨਾਂ 'ਚ ਹਾਜ਼ਰੀਆਂ ਭਰਨ ਵਾਸਤੇ। ਤੇ ਸਾਡੀ ਇਹੀ ਹੱਥ ਜੋੜ ਕੇ ਬੇਨਤੀ ਹੈ ਕਿ ਜਿੰਨੇ ਵੀ ਸਾਡੇ ਜੀਅ ਹੈ ਜਾਂ ਸਾਡੇ ਦੋਸਤ ਨੇ, ਸਰਕਾਰ ਦੇ ਚਰਨਾਂ 'ਚ ਹਾਜ਼ਰੀਆਂ ਭਰਨ ਔਰ ਪਿਆਰ ਭਰਾ ਹੱਥ ਸਰਕਾਰ ਕੋ ਆਪਣੇ ਸਿਰ ਦੇ ਉੱਪਰ ਰਖਾਉਣ। ਇਸ ਦੇ ਨਾਲ ਹੀ ਸਰਕਾਰ ਦਾ 45ਵਾਂ ਮੇਲਾ ਵਜਾ ਰਹੇ ਹਾਂ ਜੋ ਖੁਸ਼ੀਆਂ ਦੇ ਨਾਲ, ਔਰ ਸਾਡੇ ਜਿੰਨੇ ਵੀ ਗੁਰ ਭਾਈ ਨੇ, ਸਭ ਦਾ ਸੰਯੋਗ ਬੜਾ ਹੈ। ਸਰਕਾਰ ਦੇ ਚਰਨਾਂ 'ਚ ਹਾਜ਼ਰੀਆਂ ਭਰਦੇ ਨੇ ਔਰ ਗੁਰੂ ਮਹਾਰਾਜ ਦਾ ਪਿਆਰ ਲੈਂਦੇ ਨੇ। ਔਰ ਸਰਕਾਰ ਬਾਬਾ ਬਿੱਲੇ ਸ਼ਾਹ ਜੀ, ਜੋ ਕਿ ਸਾਡੇ ਪੀਰ ਮੁਰਸ਼ਿਦ ਨੇ, ਉਹਨਾਂ ਦੀ ਬਦੌਲਤ ਅੱਜ ਦਰਬਾਰ ਦੇ ਵਿੱਚ ਬੈਠੇ ਹਾਂ, ਨਹੀਂ ਤੇ ਸਾਡੀ ਕੋਈ ਔਕਾਤ ਨਹੀਂ ਅਸੀਂ ਸਰਕਾਰ ਦੇ ਚਰਨਾਂ 'ਚ ਬਹਿ ਜਾਈਏ।
ਠੀਕ ਹੈ ਜੀ। ਭਾਜੀ, ਆਪਣਾ ਨਾਮ ਬੋਲੋ।
ਮੇਰਾ ਨਾਂ ਜੀ ਰਵੀ ਗਰੇਵਾਲ ਹੈ ਜੀ।
ਕਿੱਥੋਂ ਆਏ ਤੁਸੀਂ?
ਅਸੀਂ ਜਲੰਧਰ ਤੋਂ ਆਏ ਹਾਂ ਜੀ।
ਮੇਲੇ ਦੀ ਤਿਆਰੀਆਂ ਚੱਲ ਰਹੀਆਂ, ਕੀ ਕਹਿਣਾ ਚਾਹੋਗੇ ਇਸ ਬਾਰੇ?
ਮੇਲੇ ਦੀਆਂ ਤਿਆਰੀਆਂ ਬੜੀ ਖੁਸ਼ ਆਵਾਜ਼ ਨਾਲ ਚੱਲਣ ਡੀਆਂ ਹੈਗੀਆਂ ਵਾ ਤੇ ਦਾਤਾ ਦਾ ਜਿਹੜਾ ਨਜ਼ਰੋ ਕਰਮ ਹਰੇਕ ਦੇ ਉੱਤੇ ਹੈਗਾ ਵਾ ਤੇ ਮੇਲੇ ਦੀਆਂ।
ਜਲੰਧਰ ਚੱਲ ਕੇ ਆਏ ਤੁਸੀਂ?
ਹਾਂਜੀ, ਜਲੰਧਰ ਤੋਂ ਚੱਲ ਕੇ ਆਏ ਜੀ। ਅੱਜ ਮਹਿੰਦੀ ਦੀ ਰਸਮ ਹੈਗੀ ਆ ਜੀ। ਸਾਰਿਆਂ ਨੂੰ ਬਹੁਤ ਚਾਅ ਹੈਗਾ ਵਾ ਤੇ ਅਸੀਂ ਬੜੀ ਖੁਸ਼ੀ ਨਾਲ ਮੇਲਾ ਮਨਾ ਰਹੇ ਹੈਗੇ ਆ।
ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜੀ?
ਸੰਗਤਾਂ ਨੂੰ ਇਹ ਅਪੀਲ ਕਰਨਾ ਚਾਹੁੰਦੇ ਕਿ 10 ਜੁਲਾਈ ਨੂੰ ਇੱਥੇ ਦਰਬਾਰ ਤੇ ਪਹੁੰਚਣ ਤੇ ਦਾਤਾ ਦਾ ਆਸ਼ੀਰਵਾਦ ਪ੍ਰਾਪਤ ਕਰਨ।